ਜੀ ਹਾਂ, ਕਿ ਕਈ ਕੁਝ ਪ੍ਰਧਾਨ ਮੰਤਰੀ ਮੋਦੀ ਕਹਿ ਕੇ ਗਏ, ਹਾਲਾਂਕਿ ਕਿਸਾਨਾਂ ਦਾ ਜਿਹੜਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਉਸ ਤੇ ਕੁਝ ਨਹੀਂ ਬੋਲੇ। ਮੇਰੇ ਨਾਲ ਗੱਲਬਾਤ ਕਰਨ ਲਈ ਸਾਡੇ ਐਡੀਟਰ, ਸਾਡੇ ਸੰਪਾਦਕ ਹਰਪ੍ਰੀਤ ਸਾਹਨੀ ਮੇਰੇ ਨਾਲ ਨੇ ਤੇ ਨਾਲ ਹੀ ਸਾਡੇ ਨਾਲ ਕਿਸਾਨ ਆਗੂ ਰਹਿਣਗੇ ਕਾਕਾ ਸਿੰਘ ਕੋਟਲਾ ਸਾਹਿਬ, ਉਹਨਾਂ ਤੋਂ ਵੀ ਰਿਐਕਸ਼ਨ ਲਵਾਂਗੇ। ਦੋਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਹਰਪ੍ਰੀਤ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਸਵਾਲ ਤੋਂ। ਪੱਗ ਬੰਨ੍ਹ ਕੇ ਆਉਣਾ, ਪੰਜਾਬੀ ਵਿੱਚ ਅੰਦਾਜ਼ੇ ਬਿਆਂ ਜਿਹੜਾ ਉਹਨਾਂ ਦਾ ਹਮੇਸ਼ਾ ਰਹਿੰਦਾ ਹੈ, ਸਤਿ ਸ਼੍ਰੀ ਅਕਾਲ ਤੋਂ ਸ਼ੁਰੂ ਕਰਨਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨਾ, ਕਾਲੀ ਮਾਤਾ ਮੰਦਿਰ ਦੀ ਗੱਲ ਕਹਿਣਾ ਔਰ ਵਿੱਚ ਵਿੱਚ ਆਪਦਾ ਪੰਜਾਬ ਕਨੈਕਸ਼ਨ ਦਿਖਾਣਾ। ਹਾਲਾਂਕਿ ਇਹ ਇਹ ਪ੍ਰਧਾਨ ਮੰਤਰੀ ਜਿੱਥੇ ਵੀ ਜਾਂਦੇ ਨੇ ਉੱਥੇ ਲੋਕਲ ਜਿਹੜਾ ਕਰਾਊਡ ਹੁੰਦਾ ਉਸ ਦੇ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਪੰਜਾਬ ਦੇ ਨਾਲ ਉਹਨਾਂ ਦਾ ਅੰਦਾਜ਼ ਜਿਹੜਾ ਇਹ ਹਮੇਸ਼ਾ ਤੋਂ ਅੱਡ ਰਿਹਾ। ਇਸ ਨੂੰ ਕਿਸ ਮਾਇਨੇ ਨਾਲ ਦੇਖਿਆ ਜਾਵੇ? ਸਿਆਸੀ ਤੌਰ ਤੇ ਜੋੜ ਕੇ ਦੇਖਿਆ ਜਾਏ, ਜ਼ਾਹਿਰ ਹੈ ਸਿਆਸਤਦਾਨ ਹੈ ਤੇ ਸਿਆਸਤ ਤਾਂ ਹੋਏਗੀ, ਪਰ ਵਾਕਈ ਮਜ਼ਬੂਤੀ ਜਿਹੜੀ ਇਸ ਕਨੈਕਸ਼ਨ ਦੇ ਵਿੱਚ, ਉਹਨਾਂ ਦੇ ਬਿਆਨ ਦੇ ਵਿੱਚ ਪੰਜਾਬੀਆਂ ਨੂੰ ਚੀਜ਼ਾਂ ਦੇਣ ਲੱਗਿਆਂ ਵੀ ਨਜ਼ਰ ਆਈ।
ਦੇਖੋ, ਸਟ੍ਰੈਟਜੀ ਪ੍ਰਧਾਨ ਮੰਤਰੀ ਦੀ ਹਮੇਸ਼ਾ ਹੀ ਰਹਿੰਦੀ ਹੈ। ਤੁਸੀਂ ਸਾਊਥ ਦੀ ਗੱਲ ਕਰ ਲਓ, ਨਾਰਥ ਦੀ ਗੱਲ, ਵੈਸਟ ਦੀ ਗੱਲ ਕਰ ਲਓ, ਜਿੱਥੇ ਜਿੱਥੇ ਵੀ ਪ੍ਰਧਾਨ ਮੰਤਰੀ ਜਾਂਦੇ ਨੇ ਉਸੇ ਅੰਦਾਜ਼ ਦੇ ਵਿੱਚ ਬੋਲਣਾ, ਉਹ ਹਰ ਥਾਂ ਦੇ ਉੱਤੇ ਆਪਣਾ ਕਨੈਕਸ਼ਨ ਕਿਤੇ ਨਾ ਕਿਤੇ ਜੋੜ ਕੇ ਦਿਖਾਣਾ ਕਿ ਮੇਰਾ ਪੰਜਾਬ ਦੇ ਨਾਲ ਬੜਾ ਰਿਸ਼ਤਾ ਰਿਹਾ, ਐਮਰਜੈਂਸੀ ਦੇ ਵਿੱਚ ਮੈਂ ਪੰਜਾਬ ਦੇ ਵਿੱਚ ਬਹੁਤ ਰਿਹਾ, ਮੈਂ ਪੱਗ ਬੰਨ੍ਹ ਕੇ ਰਿਹਾ, ਮੈਂ ਸਰਦਾਰ ਬਣ ਕੇ ਰਿਹਾ, ਕਾਲੀ ਮਾਤਾ ਮੰਦਿਰ ਦਾ ਬੋਲਣਾ ਔਰ ਹੋਰ ਤਮਾਮ ਜਿਹੜੀਆਂ ਲੋਕਲ ਚੀਜ਼ਾਂ ਨੇ ਉਹ ਦੱਸਣੀਆਂ, ਕਿਤੇ ਨਾ ਕਿਤੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿ ਮੈਂ ਤੁਹਾਡੇ ਦੇ ਵਿੱਚੋਂ ਹੀ ਨਿਕਲਿਆ ਹੋਇਆ। ਜਿੰਨਾ ਮੈਨੂੰ ਪੰਜਾਬ ਬਾਰੇ, ਪਟਿਆਲੇ ਬਾਰੇ ਪਤਾ, ਸ਼ਾਇਦ ਹੋਰ ਸਿਆਸਤਦਾਨਾਂ ਨੂੰ ਨਹੀਂ ਪਤਾ। ਇਹ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਹੈ ਪ੍ਰਧਾਨ ਮੰਤਰੀ ਵੱਲੋਂ ਕੀਤੀ ਜਾਂਦੀ ਹੈ। ਹੁਣ ਜੇ ਅੱਜ ਦੀ ਜਿਹੜੀ ਇਹ ਰੈਲੀ ਹੈ, ਇਹਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਦੇਖ ਸਕਦੇ ਹਾਂ ਨਰਿੰਦਰ। ਪਹਿਲਾ ਹਿੱਸਾ ਕਿ ਰੈਲੀ ਤੋਂ ਪਹਿਲਾਂ ਜਿਹੜਾ ਜ਼ੋਰਦਾਰ ਪ੍ਰਦਰਸ਼ਨ ਹੋਇਆ ਕਿਸਾਨ ਭਾਈਚਾਰੇ ਵੱਲੋਂ, ਅੱਜ ਪੂਰੇ ਦਾ ਪੂਰਾ ਪਟਿਆਲਾ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਸੀਗਾ। ਤੇ ਇੱਕ ਮੇਰਾ ਅੰਦਾਜ਼ਾ ਇਹ ਵੀ ਕਹਿੰਦਾ ਕਿ ਜਿਹੜਾ ਕਰਾਊਡ ਇਸ ਰੈਲੀ ਦੇ ਵਿੱਚ ਇਕੱਠਾ ਹੋਇਆ, ਇਹ ਅੱਜ ਦਾ ਕਰਾਊਡ ਨਹੀਂ ਹੈ, ਇਹ ਕੱਲ ਪਰਸੋਂ ਤੋਂ ਹੀ ਲੋਕ ਆਣੇ ਸ਼ੁਰੂ ਹੋ ਗਏ ਸੀ, ਕਿਉਂਕਿ ਲੋਕਾਂ ਨੂੰ ਪਤਾ ਸੀਗਾ ਕਿਸਾਨਾਂ ਨੇ ਪਟਿਆਲੇ ਜਾਣ ਦੀ ਕੋਸ਼ਿਸ਼ ਕਰਨੀ ਹੈ ਤੇ ਜਿੰਨੇ ਵੀ ਐਂਟਰੀ ਪੁਆਇੰਟ ਹੋਣੇ ਆ ਉਹ ਪੁਲਿਸ ਵੱਲੋਂ ਬੰਦ ਕਰ ਦਿੱਤੇ ਜਾਣੇ ਤੇ ਬਹੁਤਾ ਜਿਹੜਾ ਰੈਲੀ ਦੇ ਵਿੱਚ ਕਰਾਊਡ ਆਇਆ ਉਹ ਜਾਂ ਤਾਂ ਸਵੇਰੇ ਸਵੇਰੇ ਆਇਆ ਜਾਂ ਪਹਿਲਾਂ ਆ ਗਿਆ। ਸੋ ਇਸ ਕਰਕੇ ਕਿਸਾਨਾਂ ਵੱਲੋਂ ਹਰ ਐਂਟਰੀ ਪੁਆਇੰਟ ਤੇ ਆਪਣੀ ਦਸਤਕ ਦੇਣਾ ਇਸ ਰੈਲੀ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦਾ ਸੀਗਾ। ਸੋ ਇਹ ਸਟ੍ਰੈਟਜੀ ਬਣਾਈ ਗਈ, ਜਾਂ ਤਾਂ ਸਵੇਰੇ ਸਵੇਰੇ ਜਿਹੜੇ ਵਰਕਰ ਨੇ, ਆਪਣੇ ਭਾਈਚਾਰੇ ਦੇ ਲੋਕ ਨੇ, ਉਹ ਸਵੇਰੇ ਸਵੇਰੇ ਆ ਜਾਣ ਜਾਂ ਇੱਕ ਦਿਨ ਪਹਿਲਾਂ ਆ ਜਾਣ। ਹੁਣ ਦੂਜੀ ਗੱਲ ਹੈ ਕਿ ਇਹ ਪ੍ਰਧਾਨ ਮੰਤਰੀ ਸਾਹਿਬ ਦੀ ਪੰਜਾਬ ਦੀ ਇਹ ਪਹਿਲੀ ਰੈਲੀ ਸੀਗੀ, ਇੱਥੋਂ ਉਹਨਾਂ ਨੇ ਪੰਜਾਬ ਦੀ ਰੈਲੀਆਂ ਦਾ ਆਗਾਜ਼ ਕੀਤਾ। ਸੋ ਇਹ ਤੈਅ ਮੰਨਿਆ ਜਾ ਰਿਹਾ ਸੀਗਾ ਕਿ ਇਸ ਵਾਰ ਇਸ ਰੈਲੀ ਦੇ ਵਿੱਚ ਜਿਹੜੇ ਮੁੱਦਿਆਂ ਨੂੰ ਉਹ ਚੁੱਕਿਆ ਜਾਏਗਾ, ਉਹਨਾਂ ਮੁੱਦਿਆਂ ਤੇ ਵਿਰੋਧੀ ਧਿਰਾਂ ਨੂੰ ਉਹ ਜੰਮ ਕੇ ਫਟਕਾਰਨਗੇ। ਪਰ ਵੱਡਾ ਸਵਾਲ ਇਹ ਸੀਗਾ ਕਿ ਸਾਰਿਆਂ ਨੂੰ ਇਹ ਲੱਗ ਰਿਹਾ ਸੀਗਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਉਹਨਾਂ ਦੇ ਉਮੀਦਵਾਰ ਘੇਰੇ ਜਾ ਰਹੇ ਨੇ, ਸ਼ੁਰੂਆਤ ਹੀ ਕਿਸਾਨੀ ਤੋਂ ਕੀਤੀ ਜਾਏਗੀ। ਪਰ ਬੜਾ ਸਰਪ੍ਰਾਈਜ਼ਿੰਗ ਰਿਹਾ ਕਿ ਕਿਸਾਨਾਂ ਬਾਰੇ ਕੁਝ ਜ਼ਿਆਦਾ ਉਹ ਬੋਲੇ ਨਹੀਂ।
ਹਾਲਾਂਕਿ ਜੋ ਕਿਸਾਨਾਂ ਲਈ ਉਹਨਾਂ ਦੀ ਸਰਕਾਰ ਵੱਲੋਂ ਕੀਤਾ ਗਿਆ ਜਾਂ ਕੀਤਾ ਜਾਂਦਾ ਹੈ, ਉਹਨਾਂ ਬਾਰੇ ਉਹਨਾਂ ਨੇ ਚਰਚਾ ਕੀਤੀ, ਪਰ ਵਿਰੋਧ ਦਾ ਇੱਕ ਸਵਾਲ ਵੀ ਉਹਨਾਂ ਨੇ ਨਹੀਂ ਖੜਾ ਕੀਤਾ।
ਜੀ
ਜਦੋਂ ਪਹਿਲਾਂ ਕਿ ਲਗਾਤਾਰ ਇਹ ਕਹਿੰਦੇ ਹੁੰਦੇ ਸੀਗੇ ਕਿ ਇਹ ਕਿਸਾਨ ਨਹੀਂ ਨੇ, ਇਹ ਪੋਲੀਟੀਕਲ ਪਾਰਟੀਆਂ ਦੇ ਵਿੰਗ ਨੇ, ਇਹ ਪੋਲੀਟੀਕਲ ਪਾਰਟੀਆਂ ਇਹਨਾਂ ਨੂੰ ਯੂਜ਼ ਕਰ ਰਹੀਆਂ ਨੇ, ਇਦਾਂ ਦੀ ਸ਼ਬਦਾਵਲੀ ਤੋਂ ਇਸ ਵਾਰ ਗੁਰੇਜ਼ ਕੀਤਾ ਗਿਆ।
ਜੀ
ਮੈਨੂੰ ਇਹ ਲੱਗਦਾ ਕਿ ਗੁਰੇਜ਼ ਇਸ ਕਰਕੇ ਵੀ ਕੀਤਾ ਗਿਆ ਨਰਿੰਦਰ, ਕਿਉਂਕਿ ਪਿਛਲੇ ਦੋ ਦਿਨਾਂ ਦੇ ਵਿੱਚ ਅਸੀਂ ਦੇਖ ਚੁੱਕੇ ਹਾਂ ਕਿ ਹੰਸਰਾਜ ਹੰਸ ਨੇ ਜਿੱਦਾਂ ਦੀ ਸ਼ਬਦਾਵਲੀ ਵਰਤੀ ਜਾਂ ਸੁਨੀਲ ਜਾਖੜ ਹੋਰਾਂ ਨੇ ਜਿੱਦਾਂ ਦੀ ਸ਼ਬਦਾਵਲੀ ਵਰਤੀ, ਤਾਂ ਪੰਜਾਬ ਦੇ ਵਿੱਚ ਕਿਸਾਨਾਂ ਦਾ ਰੋਹ ਦੁੱਗਣਾ ਤਿੱਗਣਾ ਹੋ ਗਿਆ। ਉਸ ਦੀ ਇੱਕ ਪ੍ਰਤੱਖ ਉਦਾਹਰਨ ਆਪਾਂ ਹੰਸਰਾਜ ਹੰਸ ਦੀ ਦੇਖ ਚੁੱਕੇ ਹਾਂ। ਅੱਜ ਘੱਟੋ ਘੱਟ ਦੋ ਘੰਟੇ ਉਹਨਾਂ ਨੂੰ ਸੜਕ ਤੇ ਹੀ ਰਹਿਣਾ ਪਿਆ, ਤਿੰਨ ਥਾਂ ਤੇ ਉਹਨਾਂ ਦੀ ਕਾਰ ਰੋਕੀ ਗਈ ਤਾਂ ਜਾ ਕੇ ਐਸਐਸਪੀ ਨੂੰ ਇੰਟਰਵੀਨ ਕਰਨਾ ਪਿਆ, ਉਹ ਰੈਲੀ ਵਾਲੀ ਥਾਂ ਤੇ ਪਹੁੰਚ ਪਾਏ, ਨਹੀਂ ਤਾਂ ਅੱਜ ਉਹ ਰੈਲੀ ਵਾਲੀ ਥਾਂ ਤੇ ਨਹੀਂ ਪਹੁੰਚ ਪਾਣਾ ਸੀਗਾ।
ਬਿਲਕੁਲ ਜੀ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਪੀਐਮ ਸਾਹਿਬ ਸੌਫਟ ਰਹੇ ਕਿਸਾਨਾਂ ਨੂੰ ਲੈ ਕੇ, ਨਾ ਉਹਨਾਂ ਦੇ ਹੱਕ ਦੇ ਵਿੱਚ ਜ਼ਿਆਦਾ ਕੋਈ ਗੱਲ ਕੀਤੀ, ਨਾ ਉਹਨਾਂ ਦੇ ਵਿਰੋਧ ਦੇ ਵਿੱਚ ਕੋਈ ਗੱਲ ਕੀਤੀ।
ਜੀ ਜੀ ਜੀ
ਉਹਨਾਂ ਨੂੰ ਲੱਗਿਆ ਕਿ ਜੇ ਮੈਂ ਪੋਲੀਟੀਕਲ ਪਾਰਟੀਆਂ ਦੇ ਨਾਲ ਇਸ ਗੱਲ ਨੂੰ ਜੋੜ ਕੇ ਕਰਾਂਗਾ ਤਾਂ ਉਸ ਦਾ ਅਸਰ ਹੈ ਜਿਹੜਾ ਉਹ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਪੈ ਸਕਦਾ, ਪੂਰੇ ਮੁਲਕ ਦੇ ਵਿੱਚ ਪੈ ਸਕਦਾ, ਪੂਰੇ ਮੁਲਕ ਦੇ ਕਿਸਾਨਾਂ ਤੱਕ ਇਹ ਗੱਲ ਜਾਏਗੀ ਕਿ ਦੇਖੋ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਇੱਕ ਪੋਲੀਟੀਕਲ ਵਿੰਗ ਬਣਾ ਦਿੱਤਾ ਗਿਆ, ਇੱਕ ਪੋਲੀਟੀਕਲ ਪਾਰਟੀ ਨਾਲ ਜੋੜ ਦਿੱਤਾ ਗਿਆ।
ਬਿਲਕੁਲ
ਮੈਨੂੰ ਲੱਗਦਾ ਕਿ ਸ਼ਾਇਦ ਇਸ ਕਰਕੇ
ਬਿਲਕੁਲ ਉਹ ਉਹ ਵੀ ਜਦੋਂ ਹਰਿਆਣਾ ਹਰਿਆਣਾ ਦੀ VOTING ਦੇ ਵਿੱਚ ਸਿਰਫ ਦੋ ਦਿਨ ਨੇ ਔਰ ਉਹ ਵੀ ਪੰਜਾਬ ਵਾਂਗੂ ਇੱਕ ਖੇਤੀ ਆਧਾਰਿਤ ਸੂਬਾ ਹੈ। ਸਾਡੇ ਨਾਲ ਕਾਕਾ ਕੋਟਲਾ ਸਾਹਿਬ ਨੇ, ਉਹਨਾਂ ਨਾਲ ਉਹਨਾਂ ਕੋਲ ਚੱਲਦੇ ਹਾਂ। ਕਾਕਾ ਸਿੰਘ ਕੋਟਲਾ ਜੀ, ਕੋਟਲਾ ਜੀ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕੀ ਇਹ ਜਿਹੜੀ ਚੁੱਪੀ ਹੈ, ਸ਼ਾਇਦ ਉਹਨਾਂ ਨਾਲ ਸਾਡਾ ਕਨੈਕਸ਼ਨ ਟੁੱਟ ਗਿਆ, ਅਸੀਂ ਵਾਪਸ ਗੱਲ ਕਰਾਂਗੇ, ਲੇਕਿਨ ਹਰਪ੍ਰੀਤ, ਆਪਾਂ ਇਹ ਅਗਰ ਇਸ ਚੁੱਪੀ ਨੂੰ ਰਿਐਕਸ਼ਨ ਮੰਨਿਆ ਜਾਏ ਜਾਂ ਇਸ ਨੂੰ ਇਸ ਤਰੀਕੇ ਨਾਲ ਦੇਖਿਆ ਜਾਏ ਕਿ ਇਗਨੋਰ ਕੀਤਾ ਗਿਆ ਕਿ ਮੈਂ ਜਿੰਨਾ ਮੇਰੇ ਜ਼ੁਬਾਨ ਚੋਂ ਇੱਕ ਵੀ ਵਰਡ ਨਿਕਲਿਆ ਤਾਂ ਹੋ ਸਕਦਾ ਉਸ ਦਾ ਰਿਐਕਸ਼ਨ ਕੀ ਕੀ ਹੋਏਗਾ, ਉਹ ਉਹੀ ਜਿਹੜੀ ਮੈਂ ਗੱਲ ਕੀਤੀ ਕਿ ਅਸਰ ਹਰਿਆਣਾ ਵਿੱਚ ਵੀ ਪਏਗਾ ਤੇ ਆਸ-ਪਾਸ ਵੀ ਪਏਗਾ, ਇਸ ਕਰਕੇ ਇਗਨੋਰ ਕਰਨਾ ਜ਼ਿਆਦਾ ਬੈਟਰ ਹੈ। ਸਿਰਫ ਉਨੀ ਕੁ ਗੱਲ ਗਿਣਾਓ ਜਿੰਨੀ ਕੁ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਸਨਮਾਨ ਨਿਧੀ ਦਿੱਤਾ ਗਿਆ, ਅਸੀਂ ਡੇਢ ਗੁਣਾ ਐਮਐਸਪੀ ਦੇਤੀ, ਅਸੀਂ ਰਿਕਾਰਡ ਜਿਹੜੀ ਫਸਲ ਹੈ ਉਹ ਚੁੱਕੀ ਐਮਐਸਪੀ ਤੇ, ਇਹ ਸਾਰਾ ਕੁਝ ਕਹੋ, ਲੇਕਿਨ ਵਿਰੋਧ ਤੇ ਚੁੱਪੀ ਸਾਧ ਲਓ।
ਬਿਲਕੁਲ ਠੀਕ ਹੈ। ਅੱਜ ਬਾਰਡਰਾਂ ਤੇ ਜਦੋਂ ਕਿਸਾਨਾਂ ਨੂੰ ਰੋਕਿਆ ਗਿਆ ਤਾਂ ਲਗਭਗ ਸਾਰੇ ਕਿਸਾਨ ਪੀਟੀਸੀ ਦੇ ਜ਼ਰੀਏ ਪ੍ਰਧਾਨ ਮੰਤਰੀ ਹੋਰਾਂ ਦੀ ਸਪੀਚ ਸੁਣ ਰਹੇ ਸੀ ਨਰਿੰਦਰ। ਉਹਨਾਂ ਲੱਗ ਰਿਹਾ ਸੀ ਕਿ ਪ੍ਰਧਾਨ ਮੰਤਰੀ ਜਦੋਂ ਸਾਡੇ ਬਾਰੇ ਕੁਝ ਬੋਲਣਗੇ ਤਾਂ ਉਹਦਾ ਰਿਐਕਸ਼ਨ ਅਸੀਂ ਦਿਆਂਗੇ, ਉਹਦਾ ਜਵਾਬ ਅਸੀਂ ਇਹਨਾਂ ਨੂੰ ਤਗੜਾ ਦਾਂਗੇ, ਪਰ ਉਹਨਾਂ ਵੱਲੋਂ ਕੁਝ ਕਿਹਾ ਹੀ ਨਹੀਂ ਗਿਆ। ਉਹਨਾਂ ਵੱਲੋਂ ਦੇਖੋ, ਜਿਹੜੇ ਸਿਆਸਤਦਾਨ ਹੁੰਦੇ ਨੇ ਨਾ, ਉਹ ਸਿਆਸਤਦਾਨ ਨਬਜ਼ ਪਛਾਣਦੇ ਨੇ। ਉਹਨਾਂ ਨੇ ਪੰਜਾਬ ਦੇ ਜਾਂ ਸਿੱਖਾਂ ਦੀ ਨਬਜ਼ ਕੀ ਫੜੀ ਆ? ਉਹਨਾਂ ਨੇ ਫੜੀ ਆ ਰਿਲੀਜੀਅਸ। ਉਹਨਾਂ ਨੇ ਕਿਹਾ ਕਰਤਾਰਪੁਰ ਲਾਂਘਾ ਦੇਖੋ ਮੈਂ ਖੁਲਾਇਆ, ਮੇਰੀ ਸਰਕਾਰ ਹੋਈ ਆ ਤਾਂ ਇਹ ਖੁੱਲਿਆ, ਮੈਂ ਪ੍ਰਧਾਨ ਮੰਤਰੀ ਹੁੰਦਾ ਤਾਂ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਜਾਣ ਹੀ ਨਹੀਂ ਦਿੰਦਾ, ਮੈਂ ਵਾਪਸ ਲੈਂਦਾ। ਉਹਨਾਂ ਨੇ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੀ ਗੱਲ ਕੀਤੀ, ਯਾਨੀ ਕਿ ਉਹਨਾਂ ਨੇ ਸਿੱਖਾਂ ਦਾ ਉਹ ਹਿੱਸਾ ਜ਼ਰੂਰ ਛੇੜਿਆ ਜਿੱਥੋਂ ਉਹਨਾਂ ਨੂੰ ਲੱਗਦਾ ਕਿ ਇਹ ਵੋਟਾਂ ਇਨਕੈਸ਼ ਕੀਤੀਆਂ ਜਾ ਸਕਦੀਆਂ ਨੇ, ਪਰ ਉਹ ਹਿੱਸੇ ਨੂੰ ਉਹਨਾਂ ਨੇ ਪੂਰੀ ਤਰ੍ਹਾਂ ਇਗਨੋਰ ਕਰ ਦਿੱਤਾ ਜਿੱਥੋਂ ਉਹਨਾਂ ਨੂੰ ਲੱਗਦਾ ਕਿ ਵੋਟਾਂ ਪ੍ਰਭਾਵਿਤ ਹੋ ਸਕਦੀਆਂ ਨੇ। ਸੋ ਇਸੇ ਕਰਕੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਜਾਂ ਪੰਜਾਬ ਦੇ ਪ੍ਰਧਾਨ ਨੇ ਇਹ ਗੱਲ ਕਰਕੇ ਦੇਖ ਚੁੱਕੇ ਨੇ ਕਿ ਜੇ ਅਸੀਂ ਇਸ ਤਰੀਕੇ ਨਾਲ ਕਿਸਾਨਾਂ ਦਾ ਵਿਰੋਧ ਕਰਦੇ ਹਾਂ, ਜੇ ਸਖਤ ਲਹਿਜ਼ੇ ਦੇ ਵਿੱਚ ਉਹਨਾਂ ਨੂੰ ਜਵਾਬ ਦਿੰਦੇ ਹਾਂ ਤਾਂ ਉਹਦਾ ਰਿਐਕਸ਼ਨ ਕੀ ਹੁੰਦਾ। ਉਹਦਾ ਰਿਐਕਸ਼ਨ ਪੰਜਾਬ ਦੇ ਵਿੱਚ ਦੇਖ ਲਿਆ, ਉਹਦਾ ਰਿਐਕਸ਼ਨ ਬਿਲਕੁਲ ਪੁੱਠਾ ਹੋਇਆ, ਪ੍ਰਦਰਸ਼ਨ ਘਟਣ ਦੀ ਥਾਂ ਵੱਧ ਗਏ। ਪ੍ਰਦਰਸ਼ਨ ਜਿਹੜੇ ਨੇ ਬਾਕੀ ਕਿਸਾਨ ਜਥੇਬੰਦੀਆਂ ਵੀ ਹੁਣ ਆ ਗਈਆਂ, ਜਿਹੜੇ ਰੇਲਵੇ ਲਾਈਨ ਤੋਂ ਉੱਠ ਕੇ ਜਿਹੜੇ ਕਿਸਾਨ ਆਏ ਨੇ ਹੁਣ ਉਹ ਵੀ ਧਰਨੇ ਰੋਸ ਮੁਜ਼ਾਹਰੇ ਆ ਜਿਹੜੇ ਉਹ ਕਰਨ ਲੱਗੇ ਨੇ ਬੀਜੇਪੀ ਦੇ ਉਮੀਦਵਾਰਾਂ ਦੇ ਖਿਲਾਫ।
ਜੀ ਮੈਂ ਹਰਪ੍ਰੀਤ, ਵਾਪਿਸ ਆਣਾ, ਕਾਕਾ ਸਿੰਘ ਕੋਟਲਾ ਜੀ ਸਾਡੇ ਨਾਲ ਜੁੜ ਰਹੇ ਨੇ।
ਔਰ ਇਹਦਾ
ਕਿਸਾਨਾਂ ਦਾ, ਹਾਂ, ਕਿਸਾਨਾਂ ਤੇ ਇੱਕ ਰਿਐਕਸ਼ਨ ਜ਼ਰੂਰ ਲੈਣਾ ਬਣਦਾ ਹੈ। ਕੋਟਲਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ? ਪ੍ਰਧਾਨ ਮੰਤਰੀ ਤੁਹਾਡੇ ਵਿਰੋਧ ਤੇ ਤਾਂ ਕੁਝ ਨਹੀਂ ਬੋਲੇ, ਹਾਲਾਂਕਿ ਉਹਨਾਂ ਨੇ ਕਈ ਸਾਰੀਆਂ ਚੀਜ਼ਾਂ ਗਿਣਾਈਆਂ, ਔਰ ਦੂਜੀ ਗੱਲ ਇਹ ਕਿ ਤੁਸੀਂ ਇਹਨਾਂ ਚੀਜ਼ਾਂ ਨਾਲ ਸਹਿਮਤ ਹੋ? ਸਨਮਾਨ ਨਿਧੀ ਉਹਨਾਂ ਨੇ ਕਿਹਾ ਕਿ ਅਸੀਂ ਦਿੱਤਾ ਕਿਸਾਨਾਂ ਨੂੰ, ਅਸੀਂ ਐਮਐਸਪੀ ਡੇਢ ਗੁਣਾ ਕੀਤੀ, ਇੰਨੀ ਤਰੱਕੀ ਕਰਵਾਈ ਕਿਸਾਨਾਂ ਦੀ ਕਿ ਪਿਛਲੇ ਦਸ ਸਾਲਾਂ 'ਚ ਨਹੀਂ ਹੋਈ। ਤੁਹਾਡਾ ਰਿਐਕਸ਼ਨ?
ਦੇਖੋ, ਜਿਹੜੀ ਗੱਲ ਅੱਜ ਪ੍ਰਧਾਨ ਮੰਤਰੀ ਜੀ ਪੰਜਾਬ ਚ ਆਏ ਸੀ, ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਆਸ ਸੀ।
ਜੀ ਜੀ, ਤੁਹਾਡੀ ਆਵਾਜ਼ ਆ ਰਹੀ ਹੈ, ਅਸੀਂ ਸੁਣ ਪਾ ਰਹੇ ਹਾਂ ਜੀ। ਕੋਟਲਾ ਸਾਹਿਬ, ਜਾਰੀ ਰੱਖੋ ਆਪਣੀ ਗੱਲ।
ਹੈਲੋ, ਉਹ ਬਹੁਤ ਹਾਂ ਬਹੁਤ ਵੱਡੀ ਆਸ ਸੀ, ਪਰ ਜੋ ਕੁਝ ਬੋਲੇ, ਆਪਾਂ ਤੇਰਾਂ ਫਰਵਰੀ ਤੋਂ ਬਾਰਡਰਾਂ ਤੇ ਬੈਠੇ
ਜੀ ਜੀ,
ਆਵਾਜ਼, ਅਸੀਂ ਤੇਰਾਂ ਬਾਰਡਰਾਂ ਤੇ ਬੈਠੇ ਆਪਾਂ ਤੇਰਾਂ ਫਰਵਰੀ ਤੋਂ। ਚਾਰ ਰਾਉਂਡ ਦੀ ਮੀਟਿੰਗ ਹੋ ਗਈ ਇਹਨਾਂ ਦੇ ਮੰਤਰੀਆਂ ਨਾਲ ਸਾਰੀਆਂ ਆਪਣੀਆਂ ਮੰਗਾਂ ਤੇ ਮੀਟਿੰਗ ਹੋ ਚੁੱਕੀਆਂ, ਉਸ ਤੇ ਇੱਕ ਵੀ ਸ਼ਬਦ ਨਹੀਂ ਬੋਲਿਆ ਜੀ ਪ੍ਰਧਾਨ ਮੰਤਰੀ।
ਜੀ, ਜੀ
ਕਿ ਜਿਹੜੀ ਗੱਲ ਕਹਿੰਦੇ ਵੀ ਐਮਐਸਪੀ ਅਸੀਂ ਦੇ ਰਹੇ ਹਾਂ, ਹਾਂ ਤੇਈ ਫਸਲਾਂ ਤੇ ਐਮਐਸਪੀ ਲੌਸ ਹੁੰਦੀ ਹੈ, ਦੇ ਨਹੀਂ ਰਹੇ। ਤਾਂ ਹਰ ਵਾਰੀ ਤੁਸੀਂ ਵੇਖਦੇ ਹੋ ਕਿਤੇ ਝੋਨਾ ਰੇਟ ਤੋਂ ਥੱਲੇ ਵਿਕ ਰਿਹਾ, ਕਦੇ ਨਰਮਾ ਵਿਕ ਰਿਹਾ ਜਾਂ ਹੋਰ ਜਿਹੜੀਆਂ ਚੀਜ਼ਾਂ। ਪਰ ਜਿਹੜੀ ਗੱਲ ਜਿਹੜੀ ਅਰਥ ਪਿੱਛੋਂ ਉਹਨਾਂ ਨੇ ਨਿਚੋੜ ਕੱਢਿਆ ਕਿ ਅਸੀਂ ਜੋ ਕਿਸਾਨਾਂ ਨੂੰ ਦੇ ਚੁੱਕੇ ਦਸ ਸਾਲਾਂ ਦੇ ਵਿੱਚ, ਗਾਹਾਂ ਨੂੰ ਅਸੀਂ ਕੁਝ ਨਹੀਂ ਦੇ ਸਕਣਾ।
ਜੀ।
ਇਹਦਾ ਮਤਲਬ ਜਿਹੜਾ ਵਾਅਦਾ ਕੀਤਾ ਸੀ ਪੂਰੇ ਦੇਸ਼ ਦੇ ਕਿਸਾਨਾਂ ਨਾਲ ਕਿ ਸਾਡੀ ਅਸੀਂ ਆਮਦਨ ਕਿਸਾਨਾਂ ਦੀ ਦੁੱਗਣੀ ਕਰਾਂਗੇ, ਤਾਂ ਦੁੱਗਣੀ ਸ਼ਬਦ ਵੀ ਨਹੀਂ ਬੋਲਿਆ।
ਹੂੰ ਜੀ।
ਜਿਹੜਾ ਦੂਜਾ ਬਾਰਡਰਾਂ ਤੇ ਬੈਠੇ ਕਿਸਾਨਾਂ ਦਾ, ਅੱਜ ਅਸੀਂ ਆ ਰਹੇ ਸੀ ਵੀ ਜਿਹੜਾ ਠੀਕ ਹੈ ਸਾਡੀ ਰਾਜਧਾਨੀ ਦਿੱਲੀ ਦੇ ਵਿੱਚ ਸਾਡਾ ਹੱਕ ਸੀ, ਸਾਨੂੰ ਨਹੀਂ ਵੜਨ ਦਿੱਤਾ, ਪਰ ਅੱਜ ਪ੍ਰਧਾਨ ਮੰਤਰੀ ਸਾਡੇ ਪੰਜਾਬ 'ਚ ਆ ਰਿਹਾ, ਅੱਜ ਲਾਜ਼ਮੀ ਸਾਡੇ ਨਾਲ ਮੀਟਿੰਗ ਕਰੂਗਾ, ਸਾਡੀ ਸੁਣੂਗਾ। ਜਿਹੜੇ ਪੰਜਾਬ ਦੇ ਕਿਸਾਨ ਇੱਥੇ ਬੈਠੇ ਨੇ, ਸਾਡੇ ਇੱਕੀ ਕਿਸਾਨ ਸ਼ਹੀਦ ਹੋ ਗਏ ਨੇ, ਪਰ ਇਸ ਤੇ ਕੋਈ ਸ਼ਬਦ ਨਹੀਂ ਬੋਲਿਆ। ਮੈਂ ਇਹ ਕਹੂੰਗਾ ਵੀ ਸਾਰਾ ਕੁਝ ਜਿਹੜੀ ਉਹ ਗੱਲ ਉਹਨਾਂ ਨੇ ਕੀਤੀ ਹੈ ਵੀ ਹਰਿਆਣੇ ਦੇ ਵਿੱਚ ਕਰਤਾਰਪੁਰ ਲਾਂਘੇ ਖੋਲ੍ਹਣ ਦੀ ਗੱਲ, ਤੁਸੀਂ ਸਾਨੂੰ ਤਾਂ ਪੰਜਾਬ ਦੇ ਤੇਰਾਂ ਫਰਵਰੀ ਦੇ ਤੋੜੀ ਬੈਠੇ ਹੋ, ਕਿਸਾਨਾਂ ਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦਿੱਤਾ ਆਪਦੀ ਰਾਜਧਾਨੀ ਦੇ ਵਿੱਚ। ਇਸ ਤੇ ਲਾਜ਼ਮੀ ਪ੍ਰਧਾਨ ਮੰਤਰੀ ਨੂੰ ਬੋਲਣਾ ਚਾਹੀਦਾ ਸੀ, ਜਾਂ ਵੀ ਸਮਾਂ ਘੱਟ ਰਹਿ ਗਿਆ ਜਾਂ ਸਾਡੇ ਕੋਲੇ ਸਮਾਂ ਨਹੀਂ ਸੀ, ਗੱਲ ਜਿਹੜੀ ਇਲਜ਼ਾਮ 'ਚ ਲੇਟ ਹੋ ਗਏ। ਇਸ ਇਸ਼ੂਆਂ ਤੇ ਜਿਹੜੀ ਸਾਡੇ ਮੰਤਰੀਆਂ ਦੀ ਬੈਠਕ ਹੋਈ ਸੀ, ਅਸੀਂ ਦੇਣ ਨੂੰ ਤਿਆਰ ਸੀ, ਪਰ ਸਮਾਂ ਘੱਟ ਸੀ। ਇਹ ਗੱਲਾਂ ਤੇ ਬੋਲਣਾ ਉਹਨੂੰ ਆਪਦਾ ਸਪਸ਼ਟੀਕਰਨ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਨੂੰ।
ਨਹੀਂ, ਵਾਕਈ ਇਹ ਇਹ ਸਮੇਂ ਘੱਟ ਕਰਕੇ ਤੁਹਾਨੂੰ ਲੱਗਦਾ ਕਿ ਇੰਨਾ ਵੱਡਾ ਇਸ਼ੂ ਖੜਾ ਹੋਇਆ? ਇਹ ਸਮਾਂ ਘੱਟ ਸੀ ਮੰਤਰੀਆਂ ਕੋਲ, ਇਸ ਕਰਕੇ ਨਹੀਂ ਇਹ ਇਹ ਚੀਜ਼ਾਂ ਪੂਰੀਆਂ ਹੋ ਸਕੀਆਂ? ਇਹ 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 ਜੀ
ਵੀ ਪ੍ਰਧਾਨ ਮੰਤਰੀ ਕੁਛ ਤਾਂ ਬੋਲਦੇ ਨਾ।
ਜੀ।
ਅਸੀਂ ਤੇਰਾਂ ਫਰਵਰੀ ਤੋਂ ਬੈਠੇ, ਤੇਰਾਂ ਫਰਵਰੀ ਤੋਂ ਬੈਠੇ, ਇੱਕ ਮਹੀਨਾ ਸਰਕਾਰ ਕੋਲੇ ਸਮਾਂ ਸੀ, ਚਾਰ ਰੋਡ ਦੀਆਂ ਮੀਟਿੰਗਾਂ ਹੋ ਚੁੱਕੀਆਂ।
ਨਹੀਂ ਕੋਟਲਾ ਸਾਹਿਬ, ਕੋਟਲਾ ਸਾਹਿਬ, ਜਦੋਂ ਤੁਹਾਡੀ ਤਿੰਨ ਮੰਤਰੀਆਂ ਦੇ ਨਾਲ ਬੈਠਕ ਹੁੰਦੀ ਹੈ, ਕੋਟਲਾ ਸਾਹਿਬ, ਜਦੋਂ ਤੁਹਾਡੀ ਤਿੰਨ ਮੰਤਰੀਆਂ ਦੇ ਨਾਲ ਬੈਠਕ ਹੁੰਦੀ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਰਾਉਂਡ ਦੀ ਔਰ ਕਈ ਕਈ ਘੰਟੇ, ਉਹ ਪ੍ਰਧਾਨ ਮੰਤਰੀ ਦਾ ਹੀ ਜਿਹੜਾ ਮੈਸੇਜ ਹੈ ਉਹ ਤੁਹਾਡੇ ਤੱਕ ਪਹੁੰਚਾ ਪਹੁੰਚਾਉਂਦੇ ਨੇ, ਗੱਲਬਾਤ ਕਰਦੇ ਨੇ।
ਜਦੋਂ ਬੈਠਕਾਂ ਹੋ
ਜਦੋਂ ਉਦੋਂ ਕੁਝ ਨਹੀਂ ਨਿਕਲ ਸਕਿਆ ਤੇ ਤੁਹਾਨੂੰ ਲੱਗਦਾ ਕਿ ਜਿਹੜੇ ਤੁਹਾਡੇ ਸਵਾਲ ਨੇ, ਹੁਣ ਜਿਹੜਾ ਤੁਹਾਡਾ ਸਵਾਲ ਹੈ ਕਿ ਸਾਡੇ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ, ਇਸ ਦਾ ਕੀ ਜਵਾਬ ਦੇ ਸਕਦੇ ਆ ਜਾਂ ਸਪੀਚ ਦੇ ਵਿੱਚ ਇਸ ਬਾਰੇ ਕੀ ਬੋਲ ਸਕਦੇ, ਉਹ ਵੀ ਇਹਨਾਂ ਜਦੋਂ ਸਿਆਸੀ ਮਾਹੌਲ ਗਰਮ ਹੋਵੇ?
ਨਹੀਂ, ਇਸ ਤੇ ਚਲੋ ਸ਼ਬਦ ਆਪਾਂ ਨੂੰ ਪਤਾ ਜੋ ਉਹਨਾਂ ਨੇ ਅਤਿਆਚਾਰ ਕਰਿਆ ਆਪਦਾ ਨਹੀਂ ਦੱਸਦਾ, ਪਰ ਜਿਹੜੀ ਬੈਠਕ ਹੋਈ ਸੀ ਮੰਤਰੀਆਂ ਦੀ ਵੀ ਮੈਂ ਹੀ ਡਿਊਟੀ ਲਾਈ ਸੀ, ਮੇਰੇ ਕੋਲੇ ਗੱਲ ਸਾਰੀ ਜਾਣਕਾਰੀ ਹੈ, ਮੈਂ ਅਸੀਂ ਬੈਠਕ ਕੀਤੀ ਸੀ, ਆਹਾ ਅਸੀਂ ਕੁਝ ਦੇਣਾ ਚਾਹੁੰਦੇ ਸੀ। ਮੰਨ ਲਓ ਸਾਡੇ ਸਿਰ ਕਹਿ ਦਿੰਦੇ ਵੀ ਕਿਸਾਨ ਨਹੀਂ ਮੰਨੇ, ਕੁਝ ਲੋਕਾਂ ਨੂੰ ਸਪਸ਼ਟੀਕਰਨ ਤਾਂ ਹੋ ਜਾਂਦਾ ਵੀ ਪ੍ਰਧਾਨ ਮੰਤਰੀ ਦਾ ਕੁਝ ਦੇਣ ਨੂੰ ਤਿਆਰ ਸੀ, ਕਿਸਾਨਾਂ ਨੇ ਲੈਤਾ ਨਹੀਂ ਜਾਂ ਕਿਸਾਨਾਂ ਨਾਲ ਬੈਠਕ ਹੋਈ ਸੀ, ਕੁਝ ਤਾਂ ਕਹਿੰਦੇ। ਪਰ ਮੇਰੇ ਹਿਸਾਬ ਨਾਲ ਜੋ ਉਹਨਾਂ ਨੇ ਆਪਦੀ ਰਾਜਨੀਤੀ ਦੇ ਵਿੱਚ ਸਿੱਖਿਆ ਉਹੀ ਕੁਝ ਲੋਕਾਂ ਨੂੰ ਪੜ੍ਹਾਇਆ, ਦੇਣ ਲੈਣ ਨੂੰ ਕੁਝ ਨਹੀਂ ਕਿਹਾ। ਅਸਲ ਦੇ ਵਿੱਚ ਪੰਜਾਬ ਦੇ ਲੋਕੋਂ ਨੇ ਪੰਜਾਬ ਦਾ ਸਾਰੇ ਦੇਸ਼ ਦਾ ਢਿੱਡ ਭਰਨ ਵਾਲੇ ਕਿਸਾਨ ਅੱਜ ਸੜਕਾਂ ਤੇ ਬੈਠ ਰਹੇ ਆ।
ਨਹੀਂ, ਇਹ ਤੁਹਾਨੂੰ ਮਿਲਿਆ ਹੋਇਆ, ਤੁਸੀਂ ਇਸ ਨਾਲ ਸਹਿਮਤ ਹੋ?
ਅੱਜ ਸਾਡੇ
ਸਨਮਾਨ ਨਿਧੀ ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਨੂੰ ਬਹੁਤ ਵੱਡੀ ਸਹੂਲਤ ਹੈ, ਸਨਮਾਨ ਹੈ, ਪੈਸਾ ਜਾਂਦਾ ਛੇ ਹਜ਼ਾਰ ਰੁਪਏ, ਇਸ ਨਾਲ ਸਹਿਮਤ ਹੋ?
ਨਹੀਂ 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 ਨਹੀਂ
ਐਮਐਸਪੀ ਵਾਕਈ ਡੇਢ ਗੁਣਾ ਹੋਈ ਹੈ ਔਰ ਫਸਲ ਲਗਾਤਾਰ ਐਮਐਸਪੀ ਤੇ ਚੱਕੀ ਜਾ ਰਹੀ ਹੈ, ਤੁਸੀਂ ਇਸ ਨਾਲ ਸਹਿਮਤ ਹੋ, ਇਹ ਜੋ ਕੁਝ ਪ੍ਰਧਾਨ ਮੰਤਰੀ ਨੇ ਕਿਹਾ?
ਅਸੀਂ ਨਹੀਂ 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 ਤੇ ਪਰ ਨਹੀਂ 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 ਅਸੀਂ ਸਹਿਮਤ ਨਹੀਂ।
ਜੀ
ਜਿਹੜੇ ਦਸ ਸਾਲਾਂ ਦੇ ਵਿੱਚ ਉਹ ਕਹਿ ਰਹੇ ਨੇ ਜਿਹੜੇ ਐਮਐਸਪੀ ਸੀ ਡੇਢ ਗੁਣਾ ਕੀਤੀ, ਤਾਂ ਦੂਜੇ ਪਾਸੇ ਜਿਹੜੇ ਰੇਟ ਸੀਗੇ ਰੇਹ ਦੇ, ਸਪਰੇਅ ਦੇ, ਗੈਸ ਦੇ, ਤੇਲ ਦੇ, ਉਹ ਵੀ ਗਿਣਨੇ ਚਾਹੀਦੇ ਨੇ ਵੀ ਕਿੰਨੇ ਵੱਧ ਗਏ। ਐਮਐਸਪੀ ਤਾਂ ਕਹਿ ਰਿਹਾ ਵੀ ਡੇਢ ਗੁਣਾ ਵਧਾਤੀ, ਪਰ ਡੇਢ ਗੁਣਾ ਦੇ ਵਿੱਚ ਦੂਜੇ ਰੇਟ ਕਿੰਨੇ ਵੱਧ ਗਏ? ਤਾਂ ਜਿਹੜੀ ਦੂਜੀ ਉਹਨੇ ਕਿਹਾ ਵੀ ਅਸੀਂ ਛੇ ਹਜ਼ਾਰ ਰੁਪਏ ਕਿਸਾਨਾਂ ਨੂੰ ਦੇ ਰਹੇ ਹਾਂ, ਤਾਂ ਪਰ ਇੱਕ ਕਿਸਾਨ ਦਾ ਲੁੱਟ ਕਿੰਨਾ ਰਹੇ ਨੇ? ਐਮਐਸਪੀ ਗਾਰੰਟੀ ਦੇ ਕਾਨੂੰਨ ਤੇ ਮੁਤਾਬਕ, ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿੰਨੇ ਸਾਡੇ ਜਿਨਸਾਂ ਦੇ ਭਾਅ ਬਣਦੇ ਨੇ ਦੇ ਘਟ ਰਹੇ ਨੇ, ਤਾਂ ਉਹਦੇ ਮੁਤਾਬਕ ਅਸੀਂ ਤਾਂ ਮੁੱਢੋਂ ਰੱਦ ਕੀਤਾ ਹੋਇਆ ਹੈ ਕਿ ਐਮਐਸਪੀ ਗਾਰੰਟੀ ਕਾਨੂੰਨ ਦੇ ਮੁਤਾਬਕ, ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਸਾਡੇ ਜਿਹੜੇ ਭਾਅ ਬਣਦੇ ਉਸ ਮੁਤਾਬਕ ਦੇਵੇ ਸਰਕਾਰ।
ਜੀ
ਅਸੀਂ ਤਾਂ ਮੁੱਢੋਂ ਰੱਦ ਕੀਤਾ ਹੋਇਆ।
ਜੀ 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 ਬਹੁਤ ਧੰਨਵਾਦ ਕੋਟੜਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਹਰਪ੍ਰੀਤ, ਇੱਕ ਆਖਰੀ ਸਵਾਲ, ਜਿਸ ਤਰੀਕੇ ਨਾਲ ਕੋਟੜਾ ਜੀ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਨੂੰ ਕੁਝ ਬੋਲਣਾ ਚਾਹੀਦਾ ਸੀ ਉਹਨਾਂ ਮੁਲਾਕਾਤਾਂ ਬਾਰੇ ਜਿਹੜੀ ਤਿੰਨ ਮੰਤਰੀ ਕਰਕੇ ਗਏ ਸੀ, ਉਸ ਬਾਰੇ ਵੀ ਕੁਝ ਕਹਿਣਾ ਚਾਹੀਦਾ ਸੀ, ਪਰ ਜਿਹੜੀਆਂ ਗੱਲਾਂ ਅੱਠ ਘੰਟੇ, ਦਸ ਘੰਟੇ, ਗਿਆਰਾਂ ਘੰਟੇ ਦੀ ਮੀਟਿੰਗ ਦੇ ਵਿੱਚ ਨਹੀਂ ਹੋ ਸਕੀਆਂ, ਪ੍ਰਧਾਨ ਮੰਤਰੀ ਦਾ ਜ਼ਾਹਿਰ ਹੈ ਸੰਦੇਸ਼ ਜਿਹੜਾ ਹੋਊਗਾ ਉਹਨਾਂ ਤੋਂ ਜਿਹੜੀ ਗੱਲਬਾਤ ਕਰਕੇ ਹੀ ਮੰਤਰੀ ਕਿਸਾਨਾਂ ਕੋਲ ਆਏ ਹੋਣਗੇ, ਉਹ ਵਾਕਈ ਇੱਕ ਸਪੀਚ ਦੇ ਨਾਲ ਚੀਜ਼ਾਂ ਸੁਲਝ ਜਾਂਦੀਆਂ ਪ੍ਰਧਾਨ ਮੰਤਰੀ ਕੁਝ ਕਹਿ ਦਿੰਦੇ ਤਾਂ, ਉਹ ਵੀ ਇਸ ਅਜਿਹੇ ਮਾਹੌਲ ਦੇ ਅੰਦਰ ਜਦੋਂ ਕਿ ਦੋ ਜਥੇਬੰਦੀਆਂ ਪ੍ਰਦਰਸ਼ਨ ਕਰ ਰਹੀਆਂ ਨੇ, ਬਾਕੀ ਜਥੇਬੰਦੀਆਂ ਦਾ ਸਟੈਂਡ ਕੀ ਹੈ ਉਹ ਅੱਡ ਤੋਂ ਸਾਰਿਆਂ ਨੂੰ ਸਾਨੂੰ ਪਤਾ ਹੀ ਹੈ।
ਬਿਲਕੁਲ ਠੀਕ ਹੈ, ਉਹਨਾਂ ਨੇ ਗੁਰੇਜ਼ ਕਰਨਾ ਹੀ ਬਿਹਤਰ ਸਮਝਿਆ। ਹਾਲਾਂਕਿ ਇਸ ਗੱਲ ਨੂੰ ਪੰਜਾਬ ਦੀ ਸਰਕਾਰ ਜਾਂ ਭਗਵੰਤ ਮਾਨ ਜਿਹੜੇ ਨੇ ਉਹ ਭੁਲਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ ਕਿ ਦੇਖੋ, ਮੈਂ ਪੂਰੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਰਿਹਾ, ਮੈਂ ਪੰਜਾਬ ਦਾ ਹੱਕ ਰੱਖਿਆ, ਕਿਸਾਨਾਂ ਦਾ ਹੱਕ ਰੱਖਿਆ ਔਰ ਉਹ ਮੀਟਿੰਗਾਂ ਦੇ ਵਿੱਚ ਗੱਲ ਸਿਰੇ ਨਹੀਂ ਚੜ੍ਹ ਸਕੀ। ਉਹਨਾਂ ਉਹ ਭੁਲਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਨੇ, ਪਰ ਇਹਨਾਂ ਵੱਲੋਂ ਇਹ ਗੱਲ ਬਿਲਕੁਲ ਇਗਨੋਰ ਇਸ ਕਰਕੇ ਵੀ ਕੀਤੀ ਗਈ ਕਿ ਜਿਹੜੀ ਗੱਲ ਦਬ ਚੁੱਕੀ ਉਹਨੂੰ ਦੁਬਾਰਾ ਕਿਉਂ ਛੇੜਿਆ ਜਾਵੇ। ਇੱਕ ਇਸ ਦੇ ਨਾਲ ਹੀ ਇੱਕ ਹੋਰ ਸਵਾਲ ਸੀਗਾ, ਸ਼ਾਇਦ ਕੋਟੜਾ ਸਾਹਿਬ ਤੋਂ ਆਪਾਂ ਨੂੰ ਪੁੱਛਣਾ ਚਾਹੀਦਾ ਸੀ, ਉਹ ਰਹਿ ਗਿਆ, ਕਿ ਪੰਜਾਬ ਸਰਕਾਰ ਦਾ ਜਿਹੜਾ ਵਤੀਰਾ ਜਾਂ ਪੰਜਾਬ ਪੁਲਿਸ ਦਾ ਜਿਹੜਾ ਇਸ ਵਾਰ ਵਤੀਰਾ ਰਿਹਾ ਇਸ ਰੈਲੀ ਦੇ ਦੌਰਾਨ ਜਿਹੜਾ ਕਿਸਾਨਾਂ ਦੇ ਨਾਲ ਕੀਤਾ ਗਿਆ, ਉਹ ਵੀ ਬੜਾ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਤੇ ਕਿਸਾਨਾਂ ਨੇ ਰੋਸ ਪ੍ਰਗਟਾਇਆ ਕਿ ਅਸੀਂ ਸ਼ਾਂਤੀਪੂਰਵਕ ਜਾਣਾ ਚਾਹੁੰਦੇ ਸੀ ਪਰ ਸਾਨੂੰ ਸ਼ਾਂਤੀਪੂਰਵਕ ਵੀ ਨਹੀਂ ਜਾਣ ਦਿੱਤਾ ਗਿਆ। ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਬੀ ਪਾਰਟੀ ਬਣੀ ਹੋਈ ਹੈ ਕੇਂਦਰ ਦੀ ਸਰਕਾਰ ਦੀ ਲਗਾਤਾਰ। ਭਾਵੇਂ ਆਪਾਂ ਹਰਿਆਣਾ ਦੇ ਵਿੱਚ ਜਦੋਂ ਜਾਣ ਲੱਗੇ ਸੀਗੇ ਤਾਂ ਸਥਿਤੀ ਦੇਖੀ ਸੀ, ਤਾਂ ਵੀ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਪੁਲਿਸ ਦਾ ਰੋਲ ਹੈ ਜਿਹੜਾ ਉਹ ਬੜਾ ਨੈਗੇਟਿਵ ਰਿਹਾ। ਅੱਜ ਵੀ ਜਿੱਥੇ ਜਿੱਥੇ ਵੀ ਕਿਸਾਨ ਸੀਗੇ ਉਹਨਾਂ ਨੇ ਕਿਹਾ ਕਿ ਅਸੀਂ ਸ਼ਾਂਤੀਪੂਰਵਕ ਜਾਣਾ ਚਾਹੁੰਦੇ ਸੀ ਪਰ ਸਾਨੂੰ ਨਹੀਂ ਜਾਣ ਦਿੱਤਾ ਗਿਆ। ਹਾਲਾਂਕਿ ਇਹ ਪ੍ਰੋਟੋਕਾਲ ਹੈ ਕਿ ਪ੍ਰਧਾਨ ਮੰਤਰੀ ਜੇ ਆਏ ਹੋਏ ਨੇ ਤਾਂ ਯਕੀਨੀ ਤੌਰ ਤੇ ਪੁਲਿਸ ਹੈ ਉਹਨਾਂ ਨੂੰ ਰੋਕੇਗੀ ਰੋਕੇਗੀ, ਪਰ ਹੁਣ ਕਿਸਾਨਾਂ ਦਾ ਗੁੱਸਾ ਜਿਹੜਾ ਨਰਿੰਦਰ ਉਹ ਬੀਜੇਪੀ ਦੇ ਨਾਲ ਨਾਲ ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਦੇ ਖਿਲਾਫ ਵੀ ਜਿਹੜਾ ਉਹ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ। ਉਹਨਾਂ ਨੂੰ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਜਾਂ ਪੰਜਾਬ ਦੀ ਸਰਕਾਰ ਉਹ ਬੀਜੇਪੀ ਦੇ ਕਹਿਣ ਤੇ ਹੀ ਚੱਲ ਰਹੀ ਹੈ। ਜਿੱਥੇ ਵੀ ਆਮ ਆਦਮੀ ਪਾਰਟੀ ਜਾਂ ਫਿਰ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾਂਦਾ ਤਾਂ ਪੁਲਿਸ ਜੰਮ ਕੇ ਉਹਨਾਂ ਤੇ ਲਾਠੀਚਾਰਜ ਵੀ ਕਰਦੀ ਹੈ ਤੇ ਉਹਨਾਂ ਨੂੰ ਭਜਾਣ ਤੇ ਖਦੇੜਨ ਦੀ ਕੋਸ਼ਿਸ਼ ਵੀ ਕਰਦੀ ਹੈ। ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਇਹ ਮਾਹੌਲ ਵੀ ਹੁਣ ਬਣਦਾ ਜਾ ਰਿਹਾ।
ਜੀ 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 ਬਹੁਤ ਧੰਨਵਾਦ ਇਸ ਪੂਰੀ ਚਰਚਾ ਦੇ ਲਈ। ਕੋਟੜਾ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਸ ਪੂਰੀ ਗੱਲਬਾਤ ਦੇ ਲਈ। ਪ੍ਰਧਾਨ ਮੰਤਰੀ ਪੰਜਾਬ ਵਿੱਚ ਆਏ, ਕਿਸਾਨਾਂ ਤੇ ਕੀ ਬੋਲਦੇ ਇਸ ਤੇ ਸਾਰਿਆਂ ਦੀ ਨਜ਼ਰ ਸੀ, ਪਰ ਬਹੁਤ ਕੁਝ ਨਹੀਂ ਕਿਹਾ, ਕੁਝ ਕੁਝ ਚੀਜ਼ਾਂ ਕਹੀਆਂ ਜਿਹੜੀਆਂ ਕਿ ਉਹਨਾਂ ਦੀ ਸਰਕਾਰ ਆਪਦੇ ਆਪ ਦੀ ਅਚੀਵਮੈਂਟ ਗਿਣਦੀ ਹੈ, ਪਰ ਬੜੇ ਸਾਰੇ ਸਵਾਲ ਜਿਹੜੇ ਕਿਸਾਨ ਚੁੱਕ ਰਹੇ ਨੇ ਉਹਨਾਂ ਤੇ ਚੁੱਪ ਰਹੇ। ਹਾਲਾਂਕਿ ਕੀ ਪੰਜਾਬ ਸਰਕਾਰ ਦਾ ਇਸ ਵਿੱਚ ਰੋਲ, ਜਿਹੜਾ ਕਿਹਾ ਕਿ ਮੈਂ ਅਸੀਂ ਸ਼ਾਂਤੀਪੂਰਵਕ ਜਾਣਾ ਚਾਹੁੰਦੇ ਸੀ, ਸ਼ਾਂਤੀ ਦੇ ਨਾਲ ਸਵਾਲ ਕਰਨਾ ਚਾਹੁੰਦੇ ਸੀ, ਸਾਨੂੰ ਜਾਣ ਨਹੀਂ ਦਿੱਤਾ ਗਿਆ, ਕਿ ਵਾਕਈ ਸਰਕਾਰ ਐਡਾ ਵੱਡਾ ਰਿਸਕ ਲੈ ਸਕਦੀ ਸੀ ਜਦੋਂ ਕਿ ਪਿਛਲੀ ਵਾਰ ਪ੍ਰਧਾਨ ਮੰਤਰੀ ਇੱਥੇ ਆਏ ਤਾਂ ਕਿਸਾਨਾਂ ਦੇ ਵਿਰੋਧ ਦੇ ਕਾਰਨ ਕਿਵੇਂ ਪ੍ਰਧਾਨ ਮੰਤਰੀ ਨੂੰ ਵਾਪਸ ਜਾਣਾ ਪਿਆ, ਕਿਵੇਂ ਸਰਕਾਰ ਦੀ ਫਜ਼ੀਹਤ ਹੋਈ, ਇਹ ਸਾਰੇ ਸਵਾਲ ਸਨ। ਸ਼ਾਇਦ ਸਰਕਾਰ ਦੇ ਦਿਮਾਗ ਤੇ ਵੀ ਹਾਵੀ ਹੋਣਗੇ, ਪੁਲਿਸ ਦੇ ਦਿਮਾਗ ਤੇ ਵੀ ਹਾਵੀ ਹੋਣਗੇ ਔਰ ਕੋਈ ਢਿੱਲ ਨਹੀਂ ਵਰਤੀ ਗਈ, ਲੇਕਿਨ ਸਵਾਲ ਜਿਹੜੇ ਕਿਸਾਨਾਂ ਦੇ ਸੀ ਉਹ ਜ਼ਰੂਰ ਉੱਥੇ ਦੇ ਉੱਥੇ ਹੀ ਰਹਿ ਗਏ, ਇਸ ਵਿੱਚ ਕੋਈ ਦੋ ਰਾਏ ਨਹੀਂ।